ਨਮਸਕਾਰ students, welcome to Balaji Education Point. Students, ਜਿਵੇਂ ਕਿ ਜਾਣਕਾਰੀ ਆਈ ਹੈ, ਸਵੇਰੇ ਸਵੇਰੇ 24 ਨਵੰਬਰ ਨੂੰ ਹੋਣ ਵਾਲਾ PSSSB ਦਾ ਐਗਜ਼ਾਮ ਪੋਸਟਪੋਨਡ ਹੋ ਗਿਆ। ਤਾਂ ਉਸ ਤੋਂ ਬਾਅਦ ਬੱਚਿਆਂ ਦਾ ਇੱਕ ਕੁਐਸਚਨ ਅਰਾਈਜ਼ ਹੋਇਆ ਕਿ PSTET ਦਾ ਐਗਜ਼ਾਮ 1 ਦਸੰਬਰ ਨੂੰ ਹੋਵੇਗਾ ਜਾਂ ਨਹੀਂ ਹੋਵੇਗਾ। ਤਾਂ ਬੱਚੋ, ਪਹਿਲਾਂ ਹੀ 1.5 ਸਾਲ ਹੋ ਗਿਆ, 1.5 ਸਾਲ ਬਾਅਦ ਐਗਜ਼ਾਮ ਹੋਣਾ ਸੀ, ਠੀਕ ਹੈ ਜੀ। ਹੁਣ ਇਹ ਬੱਚੇ ਹਲੇ ਵੀ ਪੁੱਛ ਰਹੇ ਨੇ ਕਿ PSTET ਦਾ ਐਗਜ਼ਾਮ 1 ਦਸੰਬਰ ਨੂੰ ਹੋਵੇਗਾ ਜਾਂ ਨਹੀਂ। ਇਹ ਕੁਐਸਚਨ ਜ਼ਿਆਦਾਤਰ ਉਹਨਾਂ ਬੱਚਿਆਂ ਦਾ ਆਉਂਦਾ ਹੈ ਜਿਨ੍ਹਾਂ ਨੇ ਨਾ ਤਾਂ ਪੁਰਾਣੇ ਸਮੇਂ ਦੇ ਵਿੱਚ ਤਿਆਰੀ ਕੀਤੀ ਹੈ ਤੇ ਜੇ ਐਗਜ਼ਾਮ ਪੋਸਟਪੋਨਡ ਹੋ ਗਿਆ, ਨਾ ਹੀ ਉਦੋਂ ਤਿਆਰੀ ਕਰਨੀ ਹੈ। ਤਾਂ ਬੱਚੋ, ਮੇਰੀ ਸਲਾਹ ਤੁਹਾਨੂੰ ਇਹੀ ਹੈ, ਮੰਨਣਾ ਨਾ ਮੰਨਣਾ ਤੁਹਾਡੇ ਹੱਥ, ਕਿ ਕਿਸੇ ਦੇ ਵੀ ਮਗਰ ਲੱਗਣ ਨਾਲੋਂ ਤੁਸੀਂ ਆਪਣਾ ਜਿਹੜਾ ਧਿਆਨ ਹੈ, ਇਹ ਬੜਾ ਕਰੂਸ਼ੀਅਲ ਹੀ ਸਮਾਂ ਹੈ, ਤੁਸੀਂ ਆਪਣਾ ਇਹ ਸਾਰਾ ਸਮਾਂ ਸਿਰਫ ਪੜ੍ਹਾਈ ਦੇ ਉੱਪਰ ਲਗਾਓ। ਤੁਸੀਂ ਸਿਰਫ ਕੀ ਕਰਨਾ ਹੈ? ਆਪਣਾ ਫੋਕਸ ਸਟੱਡੀ ਦੇ ਉੱਪਰ ਰੱਖਣਾ ਹੈ। ਐਗਜ਼ਾਮ ਚਾਹੇ 1 ਦਸੰਬਰ ਨੂੰ ਹੋਵੇ, ਚਾਹੇ ਪੋਸਟਪੋਨਡ ਹੋਵੇ, ਤੁਸੀਂ ਆਪਣੀ ਪੜ੍ਹਾਈ ਨਹੀਂ ਛੱਡਣੀ। ਤੁਹਾਡਾ ਫੋਕਸ ਹੋਣਾ ਚਾਹੀਦਾ ਵੀ PSTET ਦਾ ਐਗਜ਼ਾਮ ਜਦੋਂ ਵੀ ਹੋਵੇਗਾ, ਤੁਸੀਂ ਐਗਜ਼ਾਮ ਨੂੰ ਕਲੀਅਰ ਕਰਕੇ ਆਓਗੇ। ਤੁਸੀਂ ਇਸ ਚੀਜ਼ ਤੇ ਫੋਕਸ ਕਰਨਾ ਹੈ, ਠੀਕ ਹੈ ਜੀ। ਤਾਂ ਆਪਣਾ ਧਿਆਨ ਇੱਧਰ ਉੱਧਰ ਨਾ ਭਟਕਾਓ। ਇਹ ਕੁਐਸਚਨ ਹੈ ਜਿਹੜਾ ਵੀ PSTET ਦਾ ਐਗਜ਼ਾਮ 1 ਦਸੰਬਰ ਨੂੰ ਹੋਵੇਗਾ, ਇਸ ਦੇ ਉੱਤੇ ਜ਼ਿਆਦਾ ਧਿਆਨ ਨਾ ਦਿਵੋ। ਮੰਨ ਲਓ ਮੈਂ ਤੁਹਾਨੂੰ ਕਹਿ ਦਾਂ ਵੀ PSTET ਦਾ ਐਗਜ਼ਾਮ 1 ਦਸੰਬਰ ਨੂੰ ਨਹੀਂ ਹੋਵੇਗਾ ਤੇ ਤੁਸੀਂ ਆਪਣੀਆਂ ਕਿਤਾਬਾਂ ਛੱਡ ਕੇ ਰੱਖ ਦਿਓ, ਉਧਰੋਂ PSTET ਦਾ ਐਗਜ਼ਾਮ ਹੋ ਜੇ, ਫਿਰ ਕੀ ਕਰੋਗੇ? ਠੀਕ ਹੈ। ਤਾਂ ਬੱਚੋ, ਕਿਸੇ ਦੇ ਵੀ ਮਗਰ ਨਾ ਲੱਗੋ, ਆਪਣਾ ਧਿਆਨ ਸਿਰਫ ਆਪਣੀ ਪੜ੍ਹਾਈ ਦੇ ਉੱਤੇ ਰੱਖੋ। ਤੁਸੀਂ ਇਹ ਸੋਚ ਕੇ ਚੱਲੋ ਵੀ PSTET ਦਾ ਐਗਜ਼ਾਮ ਚਾਹੇ ਅੱਜ ਹੋਵੇ, ਚਾਹੇ ਕੱਲ ਹੋਵੇ, ਮੈਨੇ ਕਲੀਅਰ ਕਰਕੇ ਹਟਣਾ, ਮੈਂ ਆਪਣੀ ਪੜ੍ਹਾਈ ਦੇ ਉੱਤੇ ਹੀ ਧਿਆਨ ਰੱਖੂੰਗਾ ਜੀ, ਠੀਕ ਹੈ ਜੀ। ਤਾਂ ਬੱਚੋ, ਇੰਨੀ ਛੋਟੀ ਜੀ ਗੱਲ ਮੱਥੇ ਬੰਨ੍ਹ ਕੇ ਰੱਖੋ, ਤੁਹਾਡਾ ਐਗਜ਼ਾਮ ਪੱਕਾ ਕਲੀਅਰ ਹੋਊਗਾ। ਤਾਂ PSTET ਦਾ ਐਗਜ਼ਾਮ ਪੋਸਟਪੋਨਡ ਹੋਊਗਾ, ਨਹੀਂ ਹੋਊਗਾ, ਇਸ ਦੇ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ, ਠੀਕ ਹੈ। ਸਰਕਾਰ ਦਾ ਕੋਈ ਭਰੋਸਾ ਨਹੀਂ ਕਿਵੇਂ ਕਰੂਗੀ। ਤਾਂ ਤੁਸੀਂ ਆਪਣਾ ਫੋਕਸ ਹੈ, ਆਪਣਾ ਕੰਮ ਹੈ ਕਰਮ ਕਰਨਾ, ਮਿਹਨਤ ਕਰਨਾ, ਤਾਂ ਤੁਸੀਂ ਉਹ ਚੀਜ਼ ਕਰਦੇ ਚੱਲੋ, ਉਹਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ ਜੀ। Thank you so much.